ਆ ਗਈ ਆ। ਉਹਨਾਂ ਵਿੱਚੋਂ ਅੱਧੇ ਤਾਂ ਬਾਹਰਲੇ ਮੁਲਕ ਜਾਣ ਵਾਲੇ ਆ ਤੇ ਉਹਨਾਂ ਵਿੱਚੋਂ ਇੱਕ ਤਾਂ NRI ਆ।
ਏਦਾਂ ਕਰ, ਪਹਿਲਾਂ NRI ਨੂੰ ਬੁਲਾ।
ਹਾਂ।
ਜਾ।
ਠੀਕ ਹੈ ਜੀ।
ਬਾਬਾ ਜੀ, ਮੈਂ ਕੈਨੇਡਾ ਤੋਂ ਆਇਆ। ਮੈਨੂੰ ਨਾ ਇੱਕ ਪਿੱਛੇ ਉਲਝਣਾ ਜਿਹੀ ਪੈ ਗਈ ਸੀ ਤੇ ਮੈਂ ਤੁਹਾਡਾ ਨਾਮ ਲੈ ਕੇ ਉਹ ਸੁੱਖ ਸੁੱਖ ਲਈ ਤੇ ਅੱਜ ਮੇਰੀ ਸੁੱਖ ਪੂਰੀ ਹੋ ਗਈ। ਮੈਂ ਸਪੈਸ਼ਲ ਕੈਨੇਡਾ ਤੋਂ ਤੁਹਾਡੇ ਦਰਸ਼ਨ ਕਰਨ ਆਇਆ।
ਬਹੁਤ ਵਧੀਆ, ਜਿਉਂਦੇ ਰਹੋ ਬੱਚਾ, ਜਿਉਂਦੇ ਰਹੋ।
ਬੱਚਾ, ਸਾਡੇ ਬਾਬਾ ਜੀ ਦਾ ਜਾਨੀ ਜਾਨ ਆ। ਇਹਨਾਂ ਨੂੰ ਤਾਂ ਸਾਰੀ ਦੁਨੀਆ ਦਾ ਗਿਆਨ ਰਹਿੰਦਾ ਮੇਰੇ ਬਾਬਾ ਜੀ ਨੂੰ।
ਬਾਬਾ ਜੀ, ਮੈਂ ਸੁੱਖਣਾ ਸੁੱਖੀ ਸੀ ਬਈ ਜਦੋਂ ਮੇਰੀ ਮੁਰਾਦ ਪੂਰੀ ਹੋ ਗਈ ਤੇ ਮੈਂ ਤੁਹਾਡੇ ਦਰ ਤੇ ਇੱਕ ਗੱਡੀ ਚੜ੍ਹਾ ਕੇ ਜਾਣੀ ਆ।
ਉਹ ਭਗਤਾ, ਬਾਬਾ ਜੀ ਜੋ ਕਹਿੰਦੇ ਨੇ ਉਹ ਹੋ ਜਾਂਦਾ ਏ। ਬਾਬਾ ਜੀ ਦੀ ਜੈ, ਬਾਬਾ ਜੀ ਦੀ ਸਦਾ ਹੀ ਜੈ ਭਗਤਾ।
ਬਾਬਾ ਜੀ, ਇੱਕ ਹੋਰ ਬੇਨਤੀ ਹੈ।
ਛੱਡ ਬੋਲੇ ਭਗਤਾ।
ਕੈਨੇਡਾ ਦੇ ਵਿੱਚ ਆਪਣੇ ਫਾਰਮ ਆ ਤੇ ਉਹਦੇ ਲਈ ਆਪ ਨੂੰ 20 ਬੰਦੇ ਚਾਹੀਦੇ ਆ। ਤੇ 20 ਬੰਦੇ, ਇੱਕ ਬੰਦੇ ਦਾ ਸਿਰਫ 10 ਲੱਖ ਰੁਪਈਆ ਤੇ ਨਾਲ ਪਾਸਪੋਰਟ। 2 ਦਿਨਾਂ 'ਚ ਮੈਂ ਵਾਪਸੀ ਆਣਾ ਤੇ ਨਾਲ ਹੀ ਉਹ ਬੰਦਿਆਂ ਨੂੰ ਵਾਪਸੀ ਨਾਲ ਲੈ ਜਾਣਾ।
ਉਹ ਬੱਚਾ, ਬਾਬਾ ਜੀ ਨੇ ਹਾਂ ਕਰਤੀ, ਤੁਹਾਡਾ ਕੰਮ ਹੋ ਗਿਆ।
ਜੈ ਹੋ,
ਜੈ ਹੋ ਬਾਬਾ ਜੀ ਦੀ।
ਬਾਬਾ ਜੀ, ਮੈਂ ਫਿਰ ਪਰਸੋਂ ਗੱਡੀ ਲੈ ਕੇ ਨਾਲ ਹੀ ਆਣਾ। ਬਾਬਾ ਜੀ, ਚਾਬੀ।
ਓ ਹੋ ਹੋ, ਹਾਂਜੀ, ਹਾਂਜੀ, ਅੰਦਰ ਹੀ, ਅੰਦਰ ਹੀ ਆ।
ਲਓ ਬਾਬਾ ਜੀ, ਗੱਡੀ ਦੀ ਚਾਬੀ, ਮੈਂ ਆਪਣੀ ਸੁੱਖਣਾ ਪੂਰੀ ਕਰ ਚੱਲਾਂ।
ਲੈ ਭਗਤਾ, 20 ਬੰਦਿਆਂ ਦਾ 2 ਕਰੋੜ ਰੁਪਈਆ ਤੇ ਆਹ 20 ਬੰਦਿਆਂ ਦੇ ਪਾਸਪੋਰਟ ਤੇ ਸਾਰੇ ਕਾਗਜ਼ ਪੱਤਰ।
ਬਾਬਾ ਜੀ, ਸਾਡਾ ਫਿਰ ਵੀਜ਼ਾ ਕੱਲ੍ਹ ਨੂੰ ਪੱਕਾ ਆ ਜਾਊਗਾ ਨਾ ਜੀ?
ਭਗਤੋ, ਵੀਜ਼ਾ ਤਾਂ ਤੁਹਾਡਾ ਆ ਗਿਆ ਸਮਝੋ। ਜਾਓ, ਨਜ਼ਾਰੇ ਲਓ।
ਠੀਕ ਆ ਬਾਬਾ ਜੀ।
ਖੁਸ਼ੀਆਂ ਮਾਣੋ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਬਾਬਾ ਜੀ, ਪੁਲਿਸ।
ਉਹ ਕੋਈ ਗੱਲ ਨਹੀਂ ਭਗਤਾ, ਇੱਥੇ ਤਾਂ ਮੰਤਰੀ ਸੰਤਰੀ ਸਭ ਤੁਰੇ ਫਿਰਦੇ ਨੇ ਤੇ ਪੁਲਿਸ ਵੀ ਤੁਰੀ ਫਿਰੂਗੀ।
ਜੈ ਹੋ ਬਾਬਾ ਜੀ ਦੀ।
ਬਾਬਾ ਜੀ, ਉਹ ਗੱਡੀ ਕਿਹਦੀ ਹੈ?
ਉਹ ਭਗਤਾ, ਉਹ ਗੱਡੀ ਆਪਣੀ ਏ।
ਉਹ ਗੱਡੀ ਚੋਰੀ ਦੀ ਆ।
ਨਹੀਂ ਨਹੀਂ ਭਗਤਾ, ਇਹ ਗੱਡੀ ਚੋਰੀ ਦੀ ਨਹੀਂ। ਆਪਣਾ ਕੋਈ ਭਗਤ ਆਇਆ ਸੀ ਵਲੈਤੋਂ, ਉਹਦੀ ਮਨੋਕਾਮਨਾ ਹੋਈ ਸੀ ਪੂਰੀ, ਉਹ ਗੱਡੀ ਚੜ੍ਹਾ ਕੇ ਗਿਆ ਏ ਤੇ ਨਾਲੇ 20 ਬੰਦਿਆਂ ਦੇ ਪਾਸਪੋਰਟ ਲੈ ਕੇ ਗਿਆ ਏ। ਉਹਨੇ ਕੱਲ੍ਹ ਨੂੰ ਆਉਣਾ ਏ ਤੇ ਨਾਲੇ 20 ਬੰਦੇ ਵਲੈਤ ਲੈ ਕੇ ਜਾਣੇ ਆ।
ਆਹ ਬੈਗ ਉਹੀ ਤਾਂ ਨਹੀਂ ਜਿਹਦੇ ਵਿੱਚ ਪਾਸਪੋਰਟ ਸੀ?
ਬੈਗ ਤਾਂ ਭਗਤਾ ਉਹੀ ਆ, ਪਰ ਇਹ ਤੇਰੇ ਕੋਲ ਕਿਵੇਂ ਆਇਆ?
ਇਹ ਬੈਗ ਮੈਨੂੰ ਸੜਕ ਤੋਂ ਮਿਲਿਆ, ਇਹਦੇ ਵਿੱਚ ਵੀ ਪਾਸਪੋਰਟ ਵੀ ਆ। ਤੇ ਰਹੀ ਉਹ ਗੱਡੀ ਦੀ ਗੱਲ, ਉਹ ਚੋਰੀ ਦੀ ਆ, ਉਹਦਾ ਹਿਸਾਬ ਥਾਣੇ ਜਾ ਕਰਦੇ ਆ।